ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਦਰਅਸਲ ਪੰਜਾਬ ਦੇ ਜਲੰਧਰ ਸ਼ਹਿਰ ਦੇ ਪਿੰਡ ਰਸੂਲਪੁਰਾ ਦੇ ਵਿੱਚ ਅ, ਇੱਕ ਕਹਿ ਸਕਦੇ ਹਾਂ ਯੂਟਿਊਬਰ ਨਵਦੀਪ ਸਿੰਘ ਸੰਧੂ ਦੇ ਘਰ ਦੇ ਬਾਹਰ ਗ੍ਰਨੇਡ ਸੁੱਟਣ ਮਾਮਲੇ ਦੇ ਵਿੱਚ ਅ, ਦੋ ਐਨਕਾਊਂਟਰ ਹੋ ਚੁੱਕੇ ਨੇ। ਜੀ ਹਾਂ, ਇਸ ਦੇ ਨਾਲ ਇਹ ਅਪਡੇਟ ਜ਼ਰੂਰ ਸਾਹਮਣੇ ਆਈ ਹੈ ਅ, ਕਿ ਇਸ ਦੇ ਵਿੱਚ ਪੁਲਿਸ ਕਰਮੀ ਦਾ ਬੇਟਾ ਉਹ ਵੀ ਸ਼ਾਮਲ ਹੈ, ਜਿਸ ਦੀ ਉਮਰ ਮਹਿਜ਼ ਇੱਕੀ ਸਾਲ ਦੱਸੀ ਜਾ ਰਹੀ ਹੈ। ਅ, ਤੇ ਇਸ ਦੇ ਸਬੰਧ ਦੇ ਵਿੱਚ ਪੂਰੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਦੇ ਹਾਂ।
ਇਹਦੇ ਵਿੱਚ ਜਿਹੜਾ ਸੋਲਾਂ ਤਰੀਕ ਨੂੰ ਰਾਹਪੁਰ ਰਸੂਲਪੁਰ ਵਿਖੇ ਡਾਕਟਰ ਰਾਜਰ ਸੰਧੂ ਦੇ ਘਰ ਜਿਹੜਾ ਗ੍ਰਨੇਡ ਲੋਬਿੰਗ ਹੋਈ ਸੀ, ਉਸ ਮਾਮਲੇ ਵਿੱਚ ਸਾਡੇ ਵੱਲੋਂ ਪਹਿਲਾਂ ਹੀ ਜਿਹੜੇ ਇਹਦੇ ਵਿੱਚ ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਸੋ ਇਹਨਾਂ ਦੀ ਪੁੱਛਗਿੱਛ ਤੇ ਜਿਹੜਾ ਸਾਨੂੰ ਇੱਕ ਅੱਗੇ ਨਵਾਂ ਜਿਹੜਾ ਸਾਨੂੰ ਇਹਦਾ ਕਲਿਊ ਮਿਲਿਆ ਸੀਗਾ ਕਿ ਇੱਕ ਰੋਹਿਤ ਬਸਰਾ ਨਾਮ ਦਾ ਵਿਅਕਤੀ ਹੈ, ਉਹਦੇ ਵੀ ਇਸ ਕੇਸ ਦੇ ਵਿੱਚ ਜਿਹੜੇ ਹਮਲਾਵਰ ਉਹਨਾਂ ਨਾਲ ਤਾਰ ਜੁੜੇ ਨੇ। ਸੋ ਉਹਨੂੰ ਅਸੀਂ ਇਸ ਮੁਕੱਦਮੇ ਵਿੱਚ ਜਿਹੜਾ ਇਨਵੈਸਟੀਗੇਸ਼ਨ ਕਰਕੇ ਤੇ ਉਹਨੂੰ ਅਸੀਂ ਮੁਕੱਦਮੇ ਦੇ ਵਿੱਚ ਅਰੈਸਟ ਕਰ ਲਿਆ। ਜਦੋਂ ਉਹਨੂੰ ਅਸੀਂ ਰੋਹਿਤ ਬਸਰੇ ਤੋਂ ਅੱਗੇ ਫਰਦਰ ਇਨਵੈਸਟੀਗੇਟ ਕੀਤਾ ਤੇ ਉਸ ਤੋਂ ਸਾਨੂੰ ਅਗਾਂਹ ਲਿੰਕ ਮਿਲਿਆ ਸਾਡਾ ਇੱਕ ਮਨਿੰਦਰ ਬੋਬੀ ਹੈ, ਜਿਹੜਾ ਕਿ ਅਲੀ ਚੱਕ ਦਾ ਰਹਿਣ ਵਾਲਾ ਵਾ। ਇਹਦੇ ਖਿਲਾਫ ਦਸ ਮੁਕੱਦਮੇ ਨੇ ਤੇ ਇਹ ਪਿਛਲੇ ਹੀ ਸਾਲ ਜਿਹੜਾ ਇਹ ਬਾਹਰ ਆਇਆ ਸੀਗਾ ਜੇਲ੍ਹ ਦੇ ਵਿੱਚੋਂ। ਸੋ ਇਹ ਵੀ ਜਿਹੜਾ ਫਿਗਰ ਹੈ, ਇਹਨੂੰ ਵੀ ਅਸੀਂ ਅਕਿਊਜ਼ ਨੋਮੀਨੇਟ ਕਰ ਲਿਆ। ਹੁਣ ਸਾਡੀ ਜਿਹੜੀ ਇਸ ਕੇਸ ਦੇ ਵਿੱਚ ਕਰੀਬ ਜਿਹੜੀਆਂ ਸਾਡੀਆਂ ਛੇ ਜਿਹੜੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਅੱਗੇ ਵੀ ਜਿਹੜੀ ਸਾਡੀ ਤਫਤੀਸ਼ ਬੜੀ ਐਡਵਾਂਸ ਸਟੇਜ ਤੇ ਚੱਲ ਰਹੀ ਹੈ। ਜਿਸ ਤਰ੍ਹਾਂ ਨਾਲ ਸਾਨੂੰ ਕੋਈ ਕਲਿਊ ਮਿਲਦਾ ਵਾ, ਕੋਈ ਕਿਸੇ ਦੀ ਵੀ ਕਿਸੇ ਤਰ੍ਹਾਂ ਦੀ ਵੀ ਕਨਾਈਵੈਂਸ ਹੁੰਦੀ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਦੇ ਹਾਂ।
ਸਰ, ਹੋਰ ਅ, ਇਸ ਮਾਮਲੇ ਦੇ ਵਿੱਚ ਇੱਕ ਲੜਕੀ ਨੂੰ ਵੀ ਤੁਸੀਂ
ਕੋਈ ਪੁਲਿਸ ਮੁਲਾਜ਼ਮ ਦਾ ਵੀ ਬੇਟਾ ਕੋਈ ਹੈਗਾ?
ਹਾਂ, ਇਹਦੇ ਵਿੱਚ ਇੱਕ ਰੋਹਿਤ ਹੈ, ਇਹਦੇ ਫਾਦਰ ਮਹਿਕਮੇ 'ਚ ਨੇ, ਪਰ ਉਹਦੇ ਫਾਦਰ ਦੇ ਕੋਈ ਧਿਆਨ 'ਚ ਨਹੀਂ ਆ ਵੀ ਬੱਚਾ ਕੀ ਕਰਦਾ।
ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਦੇ ਫਾਦਰ ਨੂੰ ਇਨਵੋਲਵ ਕੀਤਾ ਜਾਊਗਾ ਕੁਝ?
ਨਹੀਂ, ਉਹਦੇ ਤੇ ਰੂਟੀਨ ਦੇ ਵਿੱਚ ਹੁੰਦਾ, ਜਦੋਂ ਫਾਦਰ ਨੂੰ ਪਤਾ ਹੀ ਨਹੀਂ ਕੁਛ ਤੇ ਬੱਚੇ ਨੇ ਕੀਤਾ, ਪਰ ਬੱਚੇ ਨੇ ਐਡਮਿਸ਼ਨ ਐਡਮਿਟ ਕੀਤਾ ਸਾਰਾ ਆਪਣਾ ਕ੍ਰਾਈਮ ਨਾ।
ਤੇ ਇੱਕ ਸਰ ਲੜਕੀ ਵੀ ਇਸ ਮਾਮਲੇ ਦੇ ਵਿੱਚ ਰਾਉਂਡ ਅਪ ਕੀਤੀ ਸੀ ਲਕਸ਼ਮੀ, ਉਹ ਉਹਦਾ ਕੀ ਕੰਸਰਨ ਸੀ ਇਹ ਕੁਝ ਪਤਾ ਲੱਗਿਆ?
ਉਹ ਅਸੀਂ ਪਹਿਲਾਂ ਹੀ ਆਲਰੇਡੀ ਜਿਹੜਾ ਕਾਫੀ ਉਹਦੇ ਬਾਰੇ ਬਰੀਫਿੰਗ ਕਰ ਦਿੱਤੀ ਸੀਗੀ ਵੀ ਲੜਕੀ ਦਾ ਜਿਹੜਾ ਅੰਮ੍ਰਿਤਪ੍ਰੀਤ ਨਾਲ ਉਹਦੇ ਉਹਦੇ ਨਾਲ ਉਹਦੀ ਫਰੈਂਡਸ਼ਿਪ ਸੀਗੀ ਤੇ ਉੱਦਾਂ ਉਹ ਨਾਲ ਰਹਿੰਦੀ ਸੀਗੀ।
ਹੂੰ।
ਬਾਕੀ ਉਹਨੂੰ ਵੀ ਪਤਾ ਸੀਗਾ ਇਹਨਾਂ ਦੀਆਂ ਗਤੀਵਿਧੀਆਂ ਦਾ ਜੀ।
ਤੇ ਜਿਹੜਾ ਰੋਹਿਤ, ਉਹਦੇ ਕੋਲੋਂ ਬਰਾਮਦ ਕੀ ਕੀ ਹੋਇਆ ਹੁਣ ਕੁਛ ਬਰਾਮਦ?
ਰੋਹਿਤ ਕੋ ਹਾਲ ਦੀ ਘੜੀ ਸਾਡੀ ਇਨਵੈਸਟੀਗੇਸ਼ਨ ਹੀ ਚੱਲ ਰਹੀ ਹੈ।
ਪੰਜ ਬੰਦੇ ਗ੍ਰਿਫਤਾਰ ਹੋਏ ਨੇ ਫਿਲਹਾਲ?
ਛੇ ਹੁਣ ਤੱਕ ਟੋਟਲ ਜਿਹੜੇ ਛੇ ਗ੍ਰਿਫਤਾਰੀਆਂ ਹੋ ਚੁੱਕੀਆਂ।
ਛੇ। ਛੇ।